sdcollege ਵਿੱਦਿਅਕ ਸੰਸਥਾਵਾਂ ਬਰਨਾਲਾ ਵਿਖੇ 65ਵੀਆਂ ਸਾਲਾਨਾ ਖੇਡਾਂ ਕਰਵਾਈਆਂ ਗਈਆਂ। ਦੋ ਰੋਜ਼ਾ ਖੇਡਾਂ ਦੇ ਪਹਿਲੇ ਦਿਨ ਮੁੱਖ ਮਹਿਮਾਨ ਵਜੋਂ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਦੀ ਸੁਪਤਨੀ Doctor Sukhmeen Kaur Sidhu, Principal, Akal Degree College for Women, Sangrur ਅਤੇ ਦੂਸਰੇ ਦਿਨ ਕਾਲਜ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਡਾਕਟਰ ਅਨੀਸ਼ ਪ੍ਰਕਾਸ਼ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਵਿਦਿਆਰਥੀਆਂ ਵੱਲੋਂ ਮਾਰਚ ਪਾਸਟ ਦੀ ਸਲਾਮੀ ਤੋਂ ਬਾਅਦ ਲੋਕ ਨਾਚ, ਲੁੱਡੀ, ਲੋਕ ਗੀਤ ਅਤੇ ਯੋਗਾ ਦੀ ਪੇਸ਼ਕਾਰੀ ਕੀਤੀ ਗਈ। ਲੜਕੇ ਅਤੇ ਲੜਕੀਆਂ ਦੀਆਂ 200 ਮੀਟਰ ਦੌੜਾਂ, ਰਿਲੇ ਦੌੜਾਂ, ਡਿਸਕਸ ਥਰੋ, ਸ਼ਾਟਪੁੱਟ, ਉੱਚੀ ਛਾਲ ਅਤੇ ਲੰਬੀ ਛਾਲ ਕਰਵਾਈਆਂ ਗਈਆਂ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਾਲਜ ਦੇ ਵਿਦਿਆਰਥੀਆਂ ਨੇ ਭਾਗ ਲਿਆ। ਇਸ ਮੌਕੇ ਜੇਤੂ ਖਿਡਾਰੀਆਂ ਨੂੰ ਮੈਡਲ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਮੁੱਖ ਮਹਿਮਾਨ ਸ਼੍ਰੀਮਤੀ ਸਿੱਧੂ ਨੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਖੇਡ ਵਿੱਚ ਜਿੱਤ ਹਾਰ ਮਾਇਨੇ ਨਹੀਂ ਰੱਖਦੀ, ਸਗੋਂ ਇਹ ਗੱਲ ਮੁੱਖ ਹੁੰਦੀ ਹੈ ਕਿ ਤੁਸੀਂ ਸਾਥੀ ਖਿਡਾਰੀਆਂ ਨਾਲ ਕਿਸ ਭਾਵਨਾ ਨਾਲ ਖੇਡਦੇ ਹੋ।
ਅੱਜ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਅੱਜ SD college ਦੇ ਜਿਹੜਾ ਮੈਦਾਨ ਹੈ ਉਹਦੇ ਵਿਚਕਾਰ ਹਾਂ। ਇੱਥੋਂ ਦੀ ਮਾਨਯੋਗ ਮੈਨੇਜਿੰਗ ਕਮੇਟੀ, ਇੱਥੋਂ ਦੇ ਸਾਰੇ ਪ੍ਰਿੰਸੀਪਲ ਸਾਹਿਬਾਨ ਬਹੁਤ ਅੱਛੀ ਤਰ੍ਹਾਂ ਨੇ ਇਹਨਾਂ ਨੇ ਆਰਗੇਨਾਈਜ਼ ਕੀਤਾ ਹੈ ਤੇ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਉਹਨਾਂ ਨੇ ਮਾਰਚ ਪਾਸਟ ਕੀਤਾ ਤੇ ਮੈਂ ਉਹਦੇ 'ਚ ਦੇਖ ਰਹੀ ਸੀ ਕਿ ਸਭ ਤਰ੍ਹਾਂ ਦੀਆਂ ਟੁਕੜੀਆਂ ਇਹਦੇ ਵਿੱਚ ਹੈਗੀਆਂ ਨੇ ਤੇ ਬੱਚਿਆਂ ਦੇ ਵਿੱਚ ਬਹੁਤ ਜੋਸ਼ ਹੈ ਤੇ ਬਹੁਤ ਬੱਚੇ ਨੇ ਜਿਹਨੇ ਮੈਂ ਇੱਥੇ ਮੈਨੂੰ ਪਤਾ ਲੱਗਿਆ ਕਿ ਕਾਮਨਵੈਲਥ ਗੇਮਸ ਤੱਕ ਵੀ ਪਹੁੰਚੇ ਨੇ। ਸੋ ਮੈਂ ਵਿਸ਼ ਕਰਦੀ ਹਾਂ ਸਾਰੇ ਬੱਚਿਆਂ ਦੇ ਲਈ ਕਿ ਉਹ ਜਿਹੜੇ ਜਿਹੜੇ ਏਮ ਨੂੰ ਲੈ ਕੇ ਇੱਥੇ ਆਏ ਨੇ, ਉਹਨਾਂ ਦੇ ਉਹ ਏਮ ਉਹ ਪ੍ਰਾਪਤ ਕਰਨ।
ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਜਾਂਦੇ ਜਾ ਰਹੇ, ਉਹਦੇ ਬਾਰੇ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਦੇ ਲਈ ਇਹ ਹੈ ਕਿ ਇਹ ਬਹੁਤ ਅੱਛਾ ਪਲੇਟਫਾਰਮ ਹੈ ਕਿ ਜੇ ਉਹ ਗੇਮਸ ਦੇ ਨਾਲ ਜੁੜਦੇ ਆ, ਕਿਉਂਕਿ ਗੇਮਸ ਦੇ ਵਿੱਚ ਜਦੋਂ ਮੈਦਾਨ ਦੇ ਵਿੱਚ ਉੱਥੇ ਉਹ ਫੋਕਸਡ ਹੁੰਦੇ ਨੇ ਬੱਚੇ, ਉੱਥੇ ਹਾਰਡ ਵਰਕ ਕਰਦੇ ਆ, ਉਹਨਾਂ ਦਾ ਕੋਈ ਏਮ ਹੁੰਦਾ। ਸੋ ਉਹ ਸਗੋਂ ਆਪਣੀਆਂ ਅਚੀਵਮੈਂਟਸ ਦਾ ਜਿਹੜਾ ਹੈ ਨਸ਼ਾ ਉਹਨਾਂ ਨੂੰ ਹੋਵੇ, ਨਾ ਕਿ ਉਹ ਇਹ ਗਲਤ ਜਿਹੜੇ ਨਸ਼ੇ ਉਹਨਾਂ ਦੇ ਵੱਲ ਪੈਣ। ਮੈਂ ਇਹੀ ਕਹਾਂਗੀ ਕਿ ਵੱਧ ਤੋਂ ਵੱਧ ਬੱਚੇ ਨੇ ਜਿਹੜੇ ਉਹ ਖੇਡਾਂ ਦੇ ਨਾਲ ਜੁੜਨ ਜਾਂ ਕੋਈ ਵੀ ਉਹਨਾਂ ਦੀ ਹੌਬੀ ਹੈ ਉਸ ਨੂੰ ਅਪਣਾਉਣ ਤੇ ਉਹਦੇ ਨਾਲ ਆਪਣਾ ਫੋਕਸ ਕਰਨ, ਤਾਂ ਕਿ ਉਹ ਇਹਨਾਂ ਚੀਜ਼ਾਂ ਦੇ ਵਿੱਚੋਂ ਜਿਹੜੀਆਂ ਬੁਰੀਆਂ ਚੀਜ਼ਾਂ ਨੇ ਉਹਨਾਂ ਤੋਂ ਬਚ ਸਕਣ।
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਐਨੂਅਲ ਸਪੋਰਟਸ ਮੀਟ ਅਨਾਉਂਸ ਕੀਤੀ ਹੈ। ਮੈਂ ਇਹਦੀ ਸਫਲਤਾ ਤੇ ਸਾਰੇ ਸਟਾਫ ਨੂੰ, ਸਾਰੇ ਸਟੂਡੈਂਟਸ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਹਰ ਸਾਲ ਇਹ ਸਫਲਤਾਪੂਰਵਕ ਨੇਪਰੇ ਚੱਲਦੇ ਹੈ।
ਅੱਜ ਸਾਡੇ ਕਾਲਜ ਦੀਆਂ 65ਵੀਆਂ ਸਾਲਾਨਾ ਖੇਡਾਂ ਨੇ ਜਿਹੜੀਆਂ ਉਹ ਆਰੰਭ ਹੋ ਚੁੱਕੀਆਂ ਨੇ, ਜਿਸ ਦਾ ਆਰੰਭ ਡਾਕਟਰ ਸੁਖਮੀਨ ਕੌਰ, ADC college Mastuana ਦੇ ਪ੍ਰਿੰਸੀਪਲ ਮੈਡਮ ਵੱਲੋਂ ਕੀਤਾ ਗਿਆ। ਸਾਡੇ ਇਸ ਸਮਾਰੋਹ ਦੇ ਦੌਰਾਨ ਜਿਹੜਾ ਕਿ ਉਦਘਾਟਨੀ ਸਮਾਰੋਹ ਸੀਗਾ, ਉਸ ਦੇ ਵਿੱਚ ਬਹੁਤ ਸਾਰੇ ਲੜਕਿਆਂ ਨੇ ਤੇ ਲੜਕੀਆਂ ਨੇ ਮਾਰਚ ਪਾਸ ਕੀਤਾ। ਵੱਖ-ਵੱਖ ਟੁਕੜੀਆਂ ਨੇ ਬਹੁਤ ਹੀ ਸੁਚੱਜੇ ਤਰੀਕੇ ਨਾਲ ਮਾਰਚ ਪਾਸ ਕੀਤਾ। ਇਸ ਦੇ ਲਈ ਮੈਂ ਸਾਡੀ ਮਾਨਯੋਗ ਮੈਨੇਜਮੈਂਟ ਕਮੇਟੀ, ਉਸ ਦਾ ਧੰਨਵਾਦ ਕਰਦਾ ਹਾਂ, ਮਾਨਯੋਗ ਪ੍ਰਿੰਸੀਪਲ ਸਾਹਿਬਾਨ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਜਿਹੜੇ ਬੱਚੇ ਇਸ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ ਉਹਨਾਂ ਦਾ ਵਿਸ਼ੇਸ਼ ਧੰਨਵਾਦ ਹੈ ਕਿ ਇਸ ਮੀਟ ਨੂੰ ਕਾਮਯਾਬ ਕਰਨ ਦੇ ਲਈ ਉਹ ਆਪਣਾ ਪੂਰਾ ਯੋਗਦਾਨ ਪਾ ਰਹੇ ਹਨ।
65ਵੀਂ ਸਾਲਾਨਾ ਐਥਲੈਟਿਕ ਮੀਟ SD college ਵਿੱਦਿਅਕ ਸੰਸਥਾਵਾਂ ਦੀ ਅੱਜ ਸ਼ੁਰੂ ਹੋਈ ਹੈਗੀ, ਜਿਸ ਦੇ ਸਾਡੇ ਅੱਜ ਦੇ ਮੁੱਖ ਮਹਿਮਾਨ doctor Sukhmeen Kaur, principal Akal degree college Sangrur, ਸਾਡੇ ਵਿਚਕਾਰ ਅੱਜ ਬਤੌਰ ਮੁੱਖ ਮਹਿਮਾਨ ਪਹੁੰਚੇ ਸੀ। ਉਹਨਾਂ ਦੇ ਨਾਲ ਮਾਣਯੋਗ ਪ੍ਰਬੰਧਕੀ ਕਮੇਟੀ SD college ਵਿੱਦਿਅਕ ਸੰਸਥਾਵਾਂ, ਪੰਜੇ ਕਾਲਜਾਂ ਦੇ ਪ੍ਰਿੰਸੀਪਲ ਸਾਹਿਬਾਨ ਸਾਡੇ ਵਿਚਕਾਰ ਪਹੁੰਚੇ ਸੀਗੇ। ਜਿਹੜਾ ਉਹਦਾ ਅੱਜ ਸ਼ੁਭ ਆਰੰਭ ਆ, ਉਹ ਅੱਜ ਬੜੇ ਧੂਮ-ਧਾਮ ਨਾਲ ਹੋਇਆਗਾ, ਜਿਸ ਦੇ ਵਿੱਚ ਅਸੀਂ ਉਸ ਤੋਂ ਬਾਅਦ ਅੱਜ ਦੇ ਜਿਹੜੇ ਇਵੈਂਟ ਨੇ ਉਹ ਸ਼ੁਰੂ ਕਰੇ ਨੇ। ਸਾਰੇ ਅਧਿਆਪਕ ਸਹਿਬਾਨ, ਨਾਨ ਟੀਚਿੰਗ ਅਤੇ ਵਿਦਿਆਰਥੀ ਸਹਿਬਾਨ ਇਹਦੇ ਵਿੱਚ ਵੱਧ ਚੜ੍ਹ ਕੇ ਆਪਣਾ ਹਿੱਸਾ ਉਹ ਪਾ ਰਹੇ ਨੇ।